ਕਿਸਾਨ ਭਰਾਵੋ, ਆਪਣੇ ਖੇਤਾਂ ਦੀ ਗੌਰ ਕਰੋ। ਪਹਿਲਾਂ ਵੀ ਕਈ ਵਾਰੀ ਮੈਂ ਇਹ ਵੀਡੀਓ ਪਾਈ ਹੈ, ਅੱਜ ਫੇਰ ਵੀਡੀਓ ਪਾਉਣਾ। ਸੀਤ ਬਲੈਟ ਦਾ ਹਮਲਾ ਜਿਹੜਾ ਉਹ ਪੂਰਾ ਖੇਤਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਸੋ ਮੈਂ ਇਹੀ ਬੇਨਤੀ ਕਰੂੰਗਾ ਕਿ ਆਪਣੇ ਖੇਤਾਂ ਦੇ ਵਿੱਚ ਜਾ ਕੇ ਅੱਜ ਹੀ ਖੇਤਾਂ ਨੂੰ, ਬੂਟਿਆਂ ਨੂੰ ਫਰੋਲ ਫਰੋਲ ਦੇਖੋ ਕਿ ਜਿਹੜਾ ਸੀਤ ਬਲੈਟ ਦਾ ਹਮਲਾ ਹੈ, ਉਹਦਾ ਪੂਰਾ ਅਟੈਕ ਹੈ ਜਿਹੜਾ ਖੇਤਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਸੋ ਇਹ ਨਾ ਹੋਵੇ ਕਿ ਆਪਾਂ ਜਦੋਂ ਨੂੰ ਦੇਖੀਏ ਉਦੋਂ ਨੂੰ ਆਪਣੇ ਖੇਤ ਦੇ ਵਿੱਚ ਜਿਹੜਾ ਹਮਲਾ ਹੱਦ ਤੋਂ ਵੱਧ ਆ ਜਾਵੇ। ਸੋ ਹੁਣੇ ਤੁਸੀਂ ਦੋਸਤੋ ਇਹਦੇ ਕੰਟਰੋਲ ਦੇ ਲਈ ਟਾਫ ਤਿੰਨ ਸੌ ਉਣਹੱਤਰ ਦੀ ਸਪਰੇਅ ਕਰੋ ਅਤੇ ਆਪਣੇ ਖੇਤ ਨੂੰ ਸੀਥ ਬਲੈਟ ਅਤੇ ਹੋਰ ਬਿਮਾਰੀਆਂ ਤੋਂ ਬਚਾਓ, ਨਹੀਂ ਤਾਂ ਤੁਸੀਂ ਦੇਖਦੇ ਰਹਿ ਜਾਓਗੇ ਕਿ ਤੁਹਾਡਾ ਜਿਹੜਾ ਖੇਤ ਹੈ ਉਹ ਬਿਮਾਰੀਆਂ ਦੇ ਨਾਲ, ਬਿਮਾਰੀ ਦਾ ਹਮਲਾ ਜ਼ਿਆਦਾ ਹੋ ਜਾਊਗਾ। ਫਿਰ ਇਹ ਝੋਨਾ ਨਿਸਰਨਾ ਨਹੀਂ ਹੈਗਾ, ਫਿਰ ਆਪਾਂ ਮਤਲਬ ਕਿ ਰੱਬ ਨੂੰ ਕੋਸਾਂਗੇ। ਸੋ ਆਪਣੇ ਖੇਤਾਂ ਦੀ ਭਰਾਵੋ ਗੌਰ ਕਰੋ। ਅੱਜ ਜਿਹੜਾ ਮੈਂ ਖੜਿਆ ਇਹ ਰਾਮਪੁਰਾ ਗੁੱਜਰਾਂ ਗਨੌਟਾ ਮੂਨਕ ਸਾਈਡ ਜਿਹੜਾ ਆਇਆ ਹੋਇਆ ਸੀ, ਇੱਥੇ ਮੈਂ ਦੇਖਿਆ ਕਿ ਹਮਲਾ ਜਿਹੜਾ ਬਹੁਤ ਆਇਆ ਹੋਇਆ। ਸੋ ਆਪਣੇ ਖੇਤਾਂ ਦੀ ਗੌਰ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਬਹੁਤ ਬਹੁਤ।